ਕੀ ਨਾਮ ਭਾਈ ਤੁਹਾਡਾ?
ਰੁਪਿੰਦਰ ਕੌਰ ਜੀ।
ਕੀ ਗੱਲ ਹੋਈ ਤੁਹਾਡੀ, ਕਿਹਦੇ ਨਾਲ ਲੜਾਈ ਹੋਈ?
ਮੇਰੇ ਜੇਠ ਨਾਲ ਜੀ।
ਕੀ ਗੱਲ ਹੋਈ, ਕਾਹਦੇ ਪਿੱਛੇ?
ਅਸੀਂ ਨੇ ਐਂ ਕਿਹਾ ਸੀ ਫੋਨ ਕਰਕੇ ਵੀ ਤੇ ਪੈਸੇ ਪੈਸੇ ਰਹਿੰਦੇ ਨੇਗੇ ਤੇ ਸਾਨੂੰ ਹਿਸਾਬ ਕਿਤਾਬ ਚਾਹੀਦਾ, ਤੇ ਇਹਨਾਂ ਨੇ ਜਦੀ ਆ ਗਏ ਸਾਡੇ ਕਨੀ ਤੇ ਦੋਨੇ ਜਾਣੇ ਪਿਓ ਪੁੱਤ ਆ ਕੇ ਇਹ ਵੱਡੇ ਜੇਠ ਕੇ ਗਏ, ਉਹਨਾਂ ਦੀ ਘਰ ਵਾਲੀ ਨੂੰ ਬਹੁਤ ਕੁੱਟਿਆ, ਫਿਰ ਛੋਟੀ ਨੇ ਦੂਜੀ ਨੂੰ, ਫਿਰ ਮੈਨੂੰ ਘਰੋਂ ਲੈ ਕੇ ਗਏ ਕੁੱਟਣ ਵਾਸਤੇ। ਜਿਹੜੇ ਜੱਟ ਸੋਈਆ ਉਹਨੇ ਵੀ ਬਹੁਤ ਕੁੱਟਿਆ ਮੈਨੂੰ, ਨਾਲ ਉਹਨੇ ਕੁੱਟਿਆ ਮੇਰੇ ਜੇਠ ਨੇ, ਜਿਹੜਾ ਬਸੰਤ ਦਾ ਡੈਡੀ ਹੈ ਜੀ। ਬਹੁਤ ਅਸੀਂ ਤਾਂ ਵਿਧਵਾ ਗੀਆਂ ਜੋ ਬਹੁਤ ਕੋ ਕੀਤਾ ਸਾਡੇ ਨਾਲ। ਸਾਨੂੰ ਤਾਂ ਕੋਈ ਪੈਸਾ ਨਹੀਂ ਦਿੰਦੇ ਸੀ। ਜਦੋਂ ਅਸੀਂ ਹਿਸਾਬ ਕਿਤਾਬ ਮੰਗਿਆ ਜਾਂ ਤਾਂ ਟੁੱਟ ਕੇ ਪੈ ਗਏ, ਕੱਪੜੇ ਕੁੱਪੜੇ ਸਾਡੇ ਸਾਰੇ ਪਾੜ ਤੇ ਸਾਡੇ। ਹੁਣ ਦਾ ਤਾਂ ਹਿਸਾਬ ਕਿਤਾਬ ਸਾਨੂੰ ਤਾਂ ਉਹ ਚਾਹੀਦਾ ਸਾਨੂੰ।
ਕਾਹਦਾ ਹਿਸਾਬ ਕਿਤਾਬ ਤੁਸੀਂ ਮੰਗਦੇ ਸੀ?
ਸਾਨੂੰ ਤਾਂ ਆਪਦੀ ਜ਼ਮੀਨ ਦਾ ਚਾਹੀਦਾ ਜੀ।
ਵੀ ਜ਼ਮੀਨ ਸਾਂਝੀ?
ਹਾਂਜੀ, ਸਾਂਝੀ ਵੀ ਸਾਡਾ ਲੈਣਦਾਰ ਇਹੀ ਤੀ ਸਾਡਾ। ਅਸੀਂ ਆਖਿਆ ਸਾਨੂੰ ਹਿਸਾਬ ਕਿਤਾਬ ਦੇ ਦਿਓ। ਸਾਨੂੰ ਤਾਂ ਪੁੱਟੇ ਪਏ, ਅਰੇ ਘਰ ਵਾਲੀ ਕੋਲੇ ਕੋਲੇ ਖੜੀ ਰਹੀ ਆ, ਸਾਨੂੰ ਉਹ ਨਹੀਂ ਕੀਤਾ, ਛਡਾਇਆ ਨਹੀਂ ਹੈਗਾ, ਝਾਕੀ ਗਈ ਆ ਕੋਲੇ। ਦੋਨਾਂ ਨੇ, ਜਿਹੜਾ ਜੱਟ ਸੋਹੀ ਆ ਤੇ ਉਹਦਾ ਡੈਡੀ ਆ ਅਮਰੀਕ ਸਿੰਘ, ਉਹਨਾਂ ਨੇ ਸਾਨੂੰ ਤਿੰਨਾਂ ਨੂੰ ਪੂਰਾ ਕੁੱਟਿਆ, ਸਾਨੂੰ ਤਿੰਨੇ ਜਾਣਿਆਂ ਨੇ।
ਕੀ ਨਾਮ ਸੀ ਉਹਦਾ, ਤੁਹਾਡੇ ਜੇਠ ਦਾ ਕੀ ਨਾਮ?
ਅਮਰੀਕ ਸਿੰਘ।
ਕਿਹੜਾ ਪਿੰਡ?
ਰਾਪੁਰ ਚੰਨਾ।
ਤੁਹਾਡਾ ਕੀ ਨਾਮ?
ਰੁਪਿੰਦਰ ਕੌਰ।
ਕਿਹੜਾ ਪਿੰਡ ਤੁਹਾਡਾ? ਪਿੰਡ ਤੁਹਾਡਾ ਕਿਹੜਾ?
ਰਾਪੁਰ ਚੰਨਾ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਨੂੰ ਆਏ ਸਾਡਾ ਹੱਕ ਚਾਹੀਦਾ ਸਾਨੂੰ, ਬਸ ਹੋਰ ਕੁਝ ਨਹੀਂ ਚਾਹੀਦਾ। ਜਿਹੜੇ ਕਿ ਸਾਡੇ ਨਾਲ ਬਸ ਜਾਣੀ ਮਾਰਨ ਦੀ ਵੀ ਧਮਕੀਆਂ ਵੀ ਦਿੰਦੇ ਨੇਗੇ, ਇਹ ਅਸੀਂ ਤੁਹਾਨੂੰ ਸਾਰੇ ਪਰਿਵਾਰ ਨੂੰ ਮਾਰਾਂਗੇ ਅਸੀਂ, ਇਹ ਜਿਵੇਂ ਜੇਠ ਕੇ ਦੂਜੇ ਨੂੰ ਸਾਰਿਆਂ ਨੂੰ। ਉਹਦੇ ਰੋਜ਼ ਹੀ ਆ ਹੁਣ ਕੱਲ ਪਰਸੋਂ ਕੱਲ ਤੇ ਤੜਕੇ ਤੇ ਬਹੁਤ ਆ ਰਹੇ ਨੇ ਕਿ ਅਸੀਂ ਸਾਰੇ ਟੱਬਰ ਨੂੰ, ਸਾਰੇ ਜਿਹੜੇ ਦੂਜੇ ਨੇ ਤੇ ਸਾਡੇ ਜੇਠ ਜੂਠ ਸਾਰੇ ਮਾਰ ਕੇ ਸਾਰਿਆਂ ਨੂੰ ਮਾਰਨਾ ਅਸੀਂ ਨੇ।
ਮੇਰਾ ਨਾਮ ਹਰਦੀਪ ਕੌਰ ਹੈ ਜੀ।
ਕੀ ਗੱਲ ਹੋਈ ਹੈ ਤੁਹਾਡੇ?
ਸਾਡੇ ਵਾਸਤੇ ਗੱਲ ਹੋਈ ਹੈ ਜੀ ਉਹਦੀ ਜ਼ਮੀਨ ਪਿੱਛੇ। ਸਾਨੂੰ ਠੇਕਾ ਦਿੰਦਾ ਬਹੁਤ ਜ਼ਿਆਦਾ ਘੱਟ, ਆਪਦਾ ਜਣੀ ਜੀ ਰੱਖ ਲੈਂਦਾ, ਸਾਨੂੰ ਥੋੜਾ ਜਿਹਾ ਦਿੰਦਾ, ਸਾਡਾ ਉਹ 'ਤੇ ਗੁਜ਼ਾਰਾ ਵੀ ਨਹੀਂ ਹੁੰਦਾ। ਬਾਬਾ ਅਮਰੀਕ ਸਿੰਘ।
ਤੁਹਾਡਾ ਕੀ ਲੱਗਦਾ ਜੀ?
ਉਹ ਮੇਰਾ ਦਿਓਰ ਲੱਗਦਾ ਜੀ। ਮੇਰਾ ਬੰਦਾ ਹੈ ਨਹੀਂ ਸਿਰ ਤੇ, ਸਾਨੂੰ ਜਣੀ ਬਹੁਤ ਤੰਗ ਕਰਦਾ ਉਹ ਵੀ। ਜੇ ਅਸੀਂ ਪਿੰਡ ਜਾਂਦੇ ਹਾਂ, ਸਾਡੇ ਮਗਰ ਮੋਟਰਸਾਈਕਲ ਲਾ ਲੈਂਦਾ ਵੀ ਕਿੱਥੇ ਜਾਂਦੀਆਂ ਨੇ ਇਹ। ਸਾਨੂੰ ਗਲਤ ਮਲਤ ਬੋਲਦਾ ਵੀ ਤੁਸੀਂ ਕਿੱਥੇ ਜਾਂਦੀ ਹੋ ਪਿੰਡ, ਕਿਸੇ ਲਵੇ ਜਾਂਦੀ ਹੋ ਤੁਸੀਂ, ਬੰਦਿਆਂ ਲਵੇ ਜਾਂਦੀ ਹੋ। ਸਾਨੂੰ ਬਹੁਤ ਜ਼ਿਆਦਾ ਗਲਤ ਬੋਲਦਾ ਸੀ ਤਾਂ ਬਹੁਤ ਤੰਗ ਆਈਆਂ ਹੋਈਆਂ ਉੱਤੇ।
ਹੁਣ ਕੀ ਗੱਲ ਹੋਈ ਫਿਰ ਮਾਤਾ ਜੀ?
ਹੁਣ ਸਾਨੂੰ ਵੀ ਦੂਜੀ ਭੈਣ ਨੂੰ ਬਹੁਤ ਕੁੱਟਿਆ, ਮੇਰੀ ਨੂੰ ਜਠਾਣੀ ਆ, ਫਿਰ ਮੇਰੀ ਇਹ ਦਰਾਣੀ ਲੱਗਦੀ, ਇਹਨੂੰ ਬਹੁਤ ਕੁੱਟਿਆ। ਸਾਨੂੰ ਧਮਕੀਆਂ ਦਿੰਦੇ ਨੇ ਵੀ ਤੁਹਾਨੂੰ ਮਾਰਾਂਗੇ। ਜਵਾਕਾਂ ਨੂੰ ਵੀ ਧਮਕੀਆਂ ਦਿੰਦੇ ਨੇ, ਇਹਨਾਂ ਦੇ ਦੋਨਾਂ ਨੂੰ ਵੀ ਮਾਰਾਂਗੇ। ਸਾਨੂੰ ਵੀ ਬਹੁਤ ਧਮਕੀਆਂ ਦਿੰਦੇ ਨੇ ਵੀ ਬਹੁਤ ਮਾਰਾਂਗੇ ਤੁਹਾਨੂੰ, ਵੀ ਇੱਕ ਅੱਧੀ ਨੂੰ ਮਾਰ ਕੇ ਸੁੱਟਾਂਗੇ ਤੁਹਾਨੂੰ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਵੀ ਸਾਡਾ ਸਾਰਾ ਕੁਝ ਅੱਡ ਹੋਣਾ ਚਾਹੀਦਾ, ਅਸੀਂ ਤਾਂ ਕੁਝ ਨਹੀਂ ਰੱਖਣਾ ਹੈਗਾ ਨਾਲ ਉਹਦੇ, ਸਾਰਿਆਂ ਦਾ, ਤਿੰਨੇ ਘਰਾਂ ਦਾ। ਇਹੀ ਬੇਨਤੀ ਹੈ ਵੀ ਅਸੀਂ ਤਾਂ ਉਹਦੀ ਦੇਲੀ ਵੀ ਨਹੀਂ ਚੜਦੀਆਂ ਹੈਗੀਆਂ। ਹਾਂਜੀ, ਕਿਹੜਾ ਉਹ ਸਾਨੂੰ ਲੜੇ ਆ ਕੇ ਗੰਦੀਆਂ ਗਾਲਾਂ ਕੱਢੀਆਂ ਨੇ, ਉਹ ਤੁਸੀਂ ਕਾਰਵਾਈ ਕਰੋ ਆਪਦੀ ਹੁੰਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ, ਹੋਰ ਕੁਛ ਪਤਾ ਲੱਗ ਜੇ ਵੀ ਤੀਵੀਂ ਦੀ ਕਿਵੇਂ ਇੱਜ਼ਤ ਕਰੀਂਦਾ। ਉਹ ਕਰਦਾ ਨਹੀਂ ਹੈਗਾ, ਕੁਛ ਨਹੀਂ ਜਾਣਦਾ ਹੈਗਾ ਤੀਵੀਆਂ ਨੂੰ ਵੀ ਗਾਲਾਂ ਕੱਢਦਾ ਇੰਨੀਆਂ ਗੰਦੀਆਂ ਗੰਦੀਆਂ, ਵੀ ਉਹ ਸਾਨੂੰ ਨਾ ਕੱਢੇ ਗੰਦੀਆਂ ਗੰਦੀਆਂ।
ਤੁਹਾਡਾ?
ਸਾਡਾ ਨਾਮ ਗੁਰਚਰਨ ਸਿੰਘ ਹੈ ਜੀ।
ਹਾਂਜੀ, ਇਹ ਤੁਹਾਡੇ ਕੀ ਲੱਗਦੇ ਨੇ ਬੀਬੀ ਜਿਨ੍ਹਾਂ ਨਾਲ?
ਇਹ ਰੁਪਿੰਦਰ ਕੌਰ ਸਾਡੀ ਬੇਟੀ ਹੈ ਜੀ।
ਕੀ ਗੱਲ ਹੋਈ ਹੈ ਜੀ, ਤੁਸੀਂ ਕੀ ਕੰਮ ਹੋਇਆ?
ਇਹ ਜੀ ਜਿਹੜਾ ਸਾਡਾ ਜਵਾਈ ਆ, ਉਹ ਮਰਿਆ 20 ਦੇ ਵਿੱਚ। ਉਸ ਤੋਂ ਬਾਅਦ 'ਚ ਅਸੀਂ ਇਹਨੂੰ ਵੱਡੇ ਕਰਕੇ ਸਨਮਾਨ ਕਰਦਾ ਤੇ ਪਰਿਵਾਰ ਦੀ ਸੰਭਾਲ ਤੁਸੀਂ ਕਰਨੀ ਹੈ। ਉਹ ਜ਼ਿੰਮੇਵਾਰੀ ਤੇ ਗੱਲ ਮੁਕਾਵੇ ਜਿਹੜੀ ਇਹਦੀ ਜਾਇਦਾਦ ਬਣਦੀ ਸੀ, ਠੇਕਾ ਬਣਦਾ ਸੀਗਾ, ਜੋ ਵੀ ਹੱਕ ਸੀ ਉਹ ਆਪ ਰੱਖਦਾ ਰਿਹਾ। ਜਦੋਂ ਇਹ ਬੱਚਿਆਂ ਨੂੰ ਕੁਝ ਮੰਗ ਕਰਦੇ ਵੀ ਸਾਡਾ ਹੱਕ ਦਿਓ ਤੇ ਸਾਡਾ ਜੋ ਬਣਦਾ ਠੇਕਾ ਦਿਓ, ਉਹ ਗੱਲ ਮੁਕਾ ਮੰਗਣ ਤੇ ਇਹਨਾਂ ਝਗੜਾ ਕਰਦਾ। ਕੱਲ ਇਹ ਗੱਲ ਹੋਈ, ਇਹ ਜਦੋਂ ਬੱਚਿਆਂ ਨੇ ਮੰਗਿਆ ਸਾਡਾ ਹਿਸਾਬ ਕਰੋ, ਇਹਨੂੰ ਮੇਰੀ ਧੀ ਨੂੰ ਅੰਦਰੋਂ ਖਿੱਚ ਕੇ ਕੁੱਟਿਆ ਤੇ ਉਹ ਕੁੱਟ ਕੁੱਟ ਕੇ ਆ ਹੁਣ ਤੁਹਾਡੇ ਸਾਹਮਣੇ ਆ, ਤੁਸੀਂ ਹਸਪਤਾਲ ਅਸੀਂ ਦਾਖਲ ਕਰਿਆ ਤੇ ਅਸੀਂ ਇਹਦੇ ਵਿੱਚ ਆਏ ਆ। ਤੇ ਬਾਕੀ ਅਸੀਂ ਇਹ ਵੀ ਬੇਨਤੀ ਕਰਦੀ ਹੈ, 6 ਤੋਂ ਲਾ ਕੇ ਅਸੀਂ ਵੀ ਕੋਈ ਸੇਵਾਦਾਰ ਆ ਗੁਰੂ ਦੇ ਪਬਲਿਕ ਦੇ ਸੱਚੇ ਪਾਤਸ਼ਾਹ ਨੇ ਡਿਊਟੀ ਬਖਸ਼ੀ ਹੈ, ਅਸੀਂ ਸੇਵਾ ਕਰਦੇ ਹਾਂ। 6 ਤੋਂ ਲਾ ਕੇ ਜਿੰਨੀ ਵੀ ਸੰਗਤ ਆ ਇਹਦੇ ਨਾਲ ਗਲਮਕਾ ਹੈਗੀ, ਉਹ ਗਲਮਕਾ ਸਾਰੀਆਂ ਕੰਪਲੇਂਟਾਂ ਆਈਆਂ ਸਾਡੇ ਲਈ। ਕਹਿੰਦੇ ਨੇ ਸਾਨੂੰ ਬਾਬਾ ਜੀ, ਪਰ ਅਸੀਂ ਬਾਬਾ ਜੀ ਵਾਲੇ ਜੋ ਕੰਮ ਕਰਦੇ ਨਹੀਂ ਹੈਗੇ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਇਹ ਬੱਚਿਆਂ ਦਾ ਹੱਕ, ਬੱਚਿਆਂ ਦਾ ਨਿਆਂ ਜੋ ਹੁੰਦਾ ਹੈ, ਉਹ ਸਾਨੂੰ ਇਹਨਾਂ ਨੂੰ ਮਿਲੇ। ਤੇ ਬਾਕੀ ਇਹਨਾਂ ਨੂੰ ਘਰੋਂ ਕੱਢਣ ਦੀ ਵੀ ਘਰ ਛੱਡੋ। ਹੁਣ ਇਹ ਦੱਸੋ ਵੀ ਇਹ ਘਰ ਛੱਡ ਸਕਦੇ ਨੇ? ਤੇ ਆਪਾਂ ਇਸ ਕਰਕੇ ਬੇਨਤੀ ਕਰਦੇ ਹਾਂ ਸੀ ਸਰਕਾਰ ਵੀ, ਜੋ ਵੀ ਸਾਡੇ ਸੀਨੀਅਰ ਅਹੁਦੇਦਾਰ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ, ਪੁਲਿਸ ਅਧਿਕਾਰੀਆਂ ਨੂੰ ਵੀ ਭਾਈ ਇਹਨਾਂ ਦਾ ਹੱਕ ਤੇ ਸੱਚ ਦਾ ਨਿਆਂ ਹੋਣਾ ਚਾਹੀਦਾ। ਇਹ ਸਾਡੀ ਇੰਨੀ ਕੁ ਬੇਨਤੀ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ?
ਮੈਂ Doctor Dharminder, medical officer, civil hospital Malerkotla. Patient Rupinder Kaur, wife of Malkit Singh, ਸੱਟਾਂ ਲੱਗਣ ਕਾਰਨ ਮੁੱਢਲਾ ਇਲਾਜ ਅਮਰਗੜ੍ਹ ਤੋਂ ਕਰਵਾ ਕੇ ਸਾਡੇ ਕੋਲ ਰੈਫਰ ਹੋਇਆ ਸੀਗਾ ਤੇ ਹੁਣ ਇਹ ਪੇਸ਼ੈਂਟ ਸਾਡੇ ਸਿਵਲ ਹਸਪੀਟਲ malerkotla ਵਿੱਚ ਜ਼ੇਰੇ ਇਲਾਜ ਹੈ ਜੀ।
ਸਰ ਜੀ, ਇੱਕ ਰਾਮਪੁਰ ਸੰਨਾ ਤੋਂ ਰੁਪਿੰਦਰ ਕੌਰ ਵੱਲੋਂ ਦਰਖਾਸਤ ਹੋਈ ਸੀ, ਕੀ ਮਾਮਲਾ ਜੀ ਇਹ?
ਇਹ ਰਾਮਪੁਰ ਛੰਨਾ ਦੀ ਰੁਪਿੰਦਰ ਕੌਰ ਪਤਨੀ ਮਲਕੀਤ ਸਿੰਘ ਆ ਜੀ। ਇਹਨੇ ਕੱਲ ਸਾਡੇ ਕੋਲ ਬਿਆਨ ਲਿਖਾਇਆ ਸੀ। ਇਹਨੇ ਤੇ ਇਹਦੀ ਦਰਾਣੀ ਨੇ ਇੱਕ ਕਿੱਲਾ ਜ਼ਮੀਨ ਆ ਜਿਹੜੀ ਇਹਦੇ ਪਿੰਡ ਦਾ ਹੀ ਅਮਰੀਕ ਸਿੰਘ ਤੇ ਉਹਦਾ ਲੜਕਾ ਬਸੰਤਵੀਰ ਸਿੰਘ ਆ, ਉਹਨਾਂ ਨੂੰ ਠੇਕੇ ਤੇ ਦਿੱਤੀ ਹੋਈ ਆ। ਤੇ ਇਹਨਾਂ ਨੂੰ ਠੇਕਾ ਜਿਹੜਾ ਦੇ ਕੇ ਗਿਆ ਇਸ ਵਾਰ ਦਾ ਇਹਦੇ ਦੱਸਣ ਮੁਤਾਬਕ ਕੋਈ ਘੱਟ ਦੇ ਕੇ ਗਿਆ। ਉਹਦੇ ਸੰਬੰਧੀ ਇਹਨਾਂ ਨੇ ਜਦੋਂ ਉਹਨੂੰ ਉਲਾਂਭਾ ਦਿੱਤਾ ਤੇ ਉਹਦੇ ਰੰਜਿਸ਼ ਦੇ ਵਿੱਚ ਇਹਨਾਂ ਨੇ ਆ ਕੇ ਇਹਦੀ ਘਰ ਦੇ ਅੰਦਰ ਆ ਕੇ ਜਿਹੜੀ ਇਹ ਕੁੱਟਮਾਰ ਕੀਤੀ ਆ, ਜਿਹਦੇ ਬਿਆਨ ਤੇ ਅਸੀਂ ਇਹਨਾਂ ਦੇ ਦੋਨਾਂ ਦੇ ਖਿਲਾਫ ਬਣਦੀਆਂ ਧਾਰਾਵਾਂ 333, 115 2 ਤੇ 126, 351 BNS ਦੇ ਤਹਿਤ ਕੇਸ ਰਜਿਸਟਰ ਕਰ ਲਿਆ। ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਘਰ ਤੋਂ ਭੱਜੇ ਹੋਏ ਆ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਤੇਰਾ ਦੂਆ ਫੜਾ ਦੇ। ਹਾਂਜੀ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੁਛ ਮੇਰੇ ਖਿਲਾਫ ਬਹੁਤ ਵੀਡੀਓ ਪੈ ਰਹੀਆਂ ਨੇ। ਘਰ ਦੀ ਲੜਾਈ ਆ। ਘਰ ਦੀ ਲੜਾਈ ਕੀ ਆ, ਪਹਿਲਾਂ ਇਹ ਦੱਸਦਾ। ਮੇਰੇ ਚਾਚਾ ਜੀ 2020 ਚ ਡੈਥ ਹੋ ਗਈ ਸੀ। ਉਹ ਤੋਂ ਬਾਅਦ ਹੁਣ ਕੋਈ ਓਹਲਾ ਤਾਂ ਰੱਖਿਆ ਨਹੀਂ ਇਹਨਾਂ ਨੇ। ਇੱਕ ਮੇਰੇ ਮੁੰਡਾ ਚਾਚੇ ਦੇ ਤੇ ਇੱਕ ਕੁੜੀ ਆ। ਜਿਹੜਾ ਮੁੰਡਾ ਉਹ ਤਾਂ ਟੈਂਪੂ ਬਣ ਗਿਆ, ਲੌਂਡਿਆਂ ਵਾਲੇ ਰਾਹ ਤੇ ਤੁਰ ਪਿਆ। ਬਈ ਮੈਂ ਤੁਹਾਨੂੰ ਫੋਟੋਆਂ ਦਿਖਾਵਾਂ। ਆਪਾਂ ਅਣਖੀ ਪਰਿਵਾਰਾਂ ਦੇ ਲੋਕ ਆ ਬਈ, ਤੁਹਾਨੂੰ ਵੀ ਪਤਾ। ਤੇ ਮੇਰੀ ਆਂਟੀ ਆ, ਉਹਨਾਂ ਨੂੰ ਸ਼ਹਿ ਦਿੰਦੀ ਆ ਪੂਰੀ ਵੀ ਹਾਂ ਜਾਓ ਕਰੋ ਕੰਮ, ਹਨਾ। ਤੇ ਗੱਲ ਕੀ ਆ, ਸਾਡੀ ਉਹ ਕੁੜੀ ਜਦੋਂ ਹੁਣ ਉਹ ਮੇਰੀ ਭੈਣ ਆ, ਜਿਹੜੇ ਆ ਨਾਮ ਲਿਖਾਇਆ ਹੋਇਆ ਉਹਦਾ, ਮੈਂ ਜੋਤ ਬਾਂਹ ਤੇ, ਮੈਂ ਆਪਦੀ ਭੈਣ ਬਾਰੇ ਮਾੜਾ ਸੋਚੂੰਗਾ? ਪਹਿਲੀ ਗੱਲ ਤਾਂ ਕੁਛ ਪੇਜਾਂ ਵਾਲੇ ਵੀਰੋ ਧਿਆਨ ਨਾਲ ਸੋਚਿਓ ਪਹਿਲਾਂ ਇਹ ਗੱਲ ਵੀ ਸੋਹੀ ਕਿੱਥੇ, ਜਿੱਥੇ ਗਲਤ ਹੋਊ ਨਾ ਜੁੱਤੀਆਂ ਮਾਰਿਓ ਜੱਟ ਤੇ ਬੁਲਾ ਕੇ। ਤੇ ਉਹ ਵੀਰੇ ਗਲਤ ਰਾਹੇ ਜਦੋਂ ਆਪਾਂ ਅਣਖੀ ਪਰਿਵਾਰ ਆ, ਮੈਂ ਦਿਲੋਂ ਗੱਲ ਕਹਿਣਾ, ਮੇਰੀ ਭੈਣ ਹੈ, ਚਾਹੇ ਉਹ ਚਾਚੇ ਦੀ ਕੁੜੀ, ਅੱਜ ਚਾਚਾ ਹੈ ਨਹੀਂ ਦੁਨੀਆ ਤੇ, ਉਹ ਜੇ ਗਲਤ ਰਾਹੀ ਜਾਊ ਤਾਂ ਸਾਡੀ ਜ਼ਿੰਮੇਵਾਰੀ ਆ ਉਹਨੂੰ ਰੋਕਣਾ। ਤੇ ਰਹੀ ਗੱਲ, ਅਜੇ ਤਾਂ ਚਾਂਟਿਆਂ ਨਾਲ ਰੋਕਿਆ। ਰਹੀ ਗੱਲ ਅਸੀਂ ਉਹ ਅਣਖੀ ਪਰਿਵਾਰ ਆ, ਮੇਰੇ ਪੜਦਾਦੇ ਉਹਨਾਂ ਨੇ ਵੀ ਕਤਲ ਕਰੇ ਸੀ, ਅਸੀਂ ਮਾਰਾਂਗੇ। ਜਦੋਂ ਅਸੀਂ ਕਿਸੇ ਦੀ ਧੀ ਭੈਣ ਨਹੀਂ ਨਾ ਕੱਢ ਕੇ ਲਿਆਏ ਤਾਂ ਅਸੀਂ ਆਪਦੀ ਧੀ ਭੈਣ ਨੂੰ ਜਾਣ ਵੀ ਨਹੀਂ ਦਿੰਦੇ। ਤੇ ਇਹ ਉਹ ਗਲਤ ਕੰਮ ਕਰਦੇ ਸੀ ਤਾਂ ਰੋਕਦੇ ਸੀ, ਤਾਂ ਉੱਥੇ ਥੱਪੜੋ ਥੱਪੜੀ ਕੋਈ ਲੜਾਈ ਝਗੜਾ ਹੋਇਆ, ਉਹ ਇਹਨਾਂ ਨੇ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਤੇ ਸ਼ੋਅ ਕਰਿਆ ਵੀ ਸੋਹੀ ਆਏ ਇਹ ਸਮਾਜ ਸੇਵੀ ਆ। ਪਹਿਲੀ ਗੱਲ ਤਾਂ ਮੈਂ ਕੋਈ ਸਮਾਜ ਸੇਵੀ ਨਹੀਂ ਆ, ਇਹ ਸਾਰਿਆਂ ਨੂੰ ਪਤਾ ਹੈ ਨਾ ਵੀਰੇ। ਬਾਕੀ ਬਹੁਤ ਵੀਰ ਮੇਰੇ ਬਾਰੇ ਬੋਲ ਰਹੇ ਨੇ ਵੀ ਐਂ, ਕੋਈ ਨਹੀਂ ਵੀਰੇ ਬੋਲੋ, ਪਰ ਇੱਕ ਗੱਲ ਆ, ਇੱਥੇ ਗੱਲ ਕੁੜੀ ਦੀ ਆ ਜਿਹਨੂੰ ਅਸੀਂ ਦਿਲੋਂ ਪਿਆਰ ਕਰਦੇ ਸੀ, ਉਹ ਭੈਣ ਸਾਡੀ।
ਉਹ ਭੈਣ ਨੇ ਅੱਜ ਆਪਦੇ ਭਰਾ ਨੂੰ ਇਹੋ ਜਿਹੇ ਗਲਤ ਤਰੀਕੇ ਨਾਲ ਬਦਨਾਮ ਕਰਿਆ। ਤੇ ਸੋਚ ਸਮਝ ਕੇ ਮੇਰੇ ਭਰਾ ਜਿਹੜੇ ਵੀ ਪੇਜਾਂ ਵਾਲੇ ਨੇ, ਸੋਚ ਕੇ ਬਦਨਾਮ ਕਰਿਓ। ਦੇਖੋ, ਮੇਰੀ ਬਦਨਾਮੀ ਕਰਨੀ ਬਹੁਤ ਸੁਖਾਲੀ ਆ, ਸੋਸ਼ਲ ਮੀਡੀਆ ਤੇ ਹਰ ਕੋਈ ਮੇਰੇ ਖਿਲਾਫ ਵੀ ਪਾਉਣ ਨੂੰ ਤਿਆਰ ਆ, ਬਹੁਤ ਬੰਦੇ ਹਨਾ। ਤੇ ਤਾਂ ਕਰਕੇ ਗੱਲ ਚਾਚਾ ਚਾਰਜ ਲਾਈ ਛੇਤੀ ਤੇ ਗੱਲ ਚਾਚੇ ਦੀ ਕੁੜੀ ਦੀ ਆਈ ਆ ਵੀ ਥਾਪੜੇ ਮਾਰੇ ਨੇ, ਅਣਖ ਨੂੰ ਮਾਰੇ ਨੇ ਹਨਾ। ਤੇ ਜੇ ਮਸਲਾ ਵਧੂਗਾ ਨਾ, ਮੈਂ ਅੱਜ ਦਿਲੋਂ ਕਹਿਣਾ ਵੀ ਜੇ ਮਸਲਾ ਵੱਧਦਾ ਤਾਂ ਮਾਰਾਂਗੇ ਵੀ। ਅਣਖ ਲਈ ਬਹੁਤ ਕੁਝ ਹੋ ਜਾਂਦਾ ਹੁੰਦਾ, ਪਰ ਗੰਦ ਨਹੀਂ ਪੈਣ ਦੇਣਾ। ਬਾਕੀ ਮਹਾਰਾਜ ਸੁੱਖ ਰੱਖਣ, ਤੁਸੀਂ ਸਾਰੇ ਮੇਰੇ ਨਾਲ ਹੋ, ਕੋਈ ਨਹੀਂ ਕਰਨ ਦੋ ਬਦਨਾਮ ਸਾਰਿਆਂ ਨੂੰ। ਧੰਨਵਾਦ ਵੀਰੇ।